ਲੱਭ ਬਣਾ ਹੈ ਮਾਨਸਾਂ ਜੋ ਪਾਣੀ ਬੋਰ। ਹੁਣ ਇੱਕ ਲਾਲਚ ਹੋਰ ਹੈ ਜਿਹੜਾ ਬੰਦੇ ਨੂੰ ਪੈਸੇ ਦੀ ਕਮੀ ਨਹੀਂ, ਹੁਣ ਉਹ ਛੱਡ ਦਿੱਤਾ, ਬਹੁਤ ਕੁਝ ਹੋ ਗਿਆ। ਹੁਣ ਅਗਰੀ ਇੰਦਰੀਆਂ ਦੀ ਭੁੱਖ ਸ਼ੁਰੂ ਹੋ ਗਈ। ਬੋਲ ਬੋਲ ਕੇ ਮੂੰਹ ਨਹੀਂ ਰੱਜਿਆ, ਸੁਣ ਸੁਣ ਕੇ ਕੰਨ ਨਹੀਂ ਰੱਜੇ, ਬੋਲ ਬੋਲ ਕੇ ਜੀਵਾ ਨਹੀਂ ਰੱਜੀ। ਇਹ ਵੀ ਤਾਂ ਆਪਣੀ ਗ੍ਰਿਫਤ ਵਿੱਚ ਲਈ ਬੈਠਾ ਲਾਲਚ। ਆਖਣ ਆਖਣ ਰੱਜਿਆ, ਸੁਣ ਨਾ ਰੱਜੇ ਕੰਨ, ਅੱਖੀ ਦੇਖ ਨ ਰੱਜੀਆਂ, ਗੁਣ ਗਾਹਕ ਇੱਕ ਵਨ ਭੁੱਖਿਆਂ ਭੁੱਖ ਨਾ ਉਤਰੇ। ਇਹਦੇ ਵਿੱਚ ਖਾਣ ਦਾ ਜ਼ਿਕਰ ਨਹੀਂ ਕੀਤਾ ਜੀ। ਫਿਰ ਧਿਆਨ ਨਾਲ ਸੁਣਿਓ, ਆਖਣ ਆਖਣ ਰੱਜਿਆ, ਸੁਣ ਨਾ ਰੱਜੇ ਕੰਨ, ਅੱਖੀ ਦੇਖਣ ਰੱਜੀਆਂ। ਇਹਦੇ ਚ ਕਿਸੇ ਪੈਸੇ ਦਾ ਜ਼ਿਕਰ ਹੈ ਨਹੀਂ ਨਾ। ਇਹ ਅੰਦਰ ਦੀ ਲਾਲਚੀ ਬਿਰਤੀ ਹੈ। ਆਖਣ ਆਖਣ ਰੱਜਿਆ, ਸੁਣ ਨਾ ਰੱਜੇ ਕੰਨ, ਅੱਖੀ ਦੇਖਣ ਰੱਜੀਆਂ, ਗੁਣ ਗਾਹਕ ਇੱਕ ਵਨ ਭੁੱਖਿਆਂ ਭੁੱਖ ਨਾ ਉਤਰੈ। ਇਹ ਨਹੀਂ ਰਜਨੇ, ਗੱਲੀ ਭੁੱਖ ਨਾ ਜਾਏ, ਨਾਨਕ ਭੁੱਖਾ ਤਾਂ ਰੱਜਾ ਜਾਂ ਗੁਣ ਕੈ ਗੁਣੀ ਸਮਾਏ। ਹੁਣ ਥੋੜੀ ਜਿਹੀ ਇੱਕ ਬੇਨਤੀ ਹੋਣ ਸੁਣਿਓ। ਲਾਲਚ ਕਹਿੰਦਾ ਸਭ ਕੁਝ ਰੱਜਦਾ ਕੋਈ ਨਹੀਂ। ਹੁਣ ਇਹ ਜਦੋਂ ਭਗਤੀ ਵਾਲੇ ਪਾਸੇ ਕਨਵਰਟ ਹੋ ਜਾਂਦੀ ਹੈ ਐਨਰਜੀ, ਵਸ਼ ਵਿਸ਼ੇ ਤੋਂ ਦੂਰ ਗਈ, ਭਗਤੀ ਵੱਲ ਤਬਦੀਲ ਹੋ ਗਈ ਇਹ ਊਰਜਾ, ਇਹ ਐਨਰਜੀ। ਹੁਣ ਉੱਥੇ ਰਾਤ ਸੌਣ ਨਹੀਂ ਦਿੰਦੀ। ਉੱਥੇ ਵੀ ਇਹ ਵੇ ਮਾਰੂ ਮੀਂਹ ਨਾ ਤ੍ਰਿਪਤਿਆ, ਅੱਗੀ ਲਹੇ ਨਾ ਭੁੱਖ, ਰਾਜਾ ਰਾਜ ਨਾ ਤ੍ਰਿਪਤਿਆ, ਸਾਇਰ ਭਰੇ ਕੇ ਸੁੱਕ। ਵੇਖੋ ਇਹ ਵੀ ਲਾਲਚ ਹੈ। ਮਾਰੂ ਮੀਂਹ ਨਾ ਤ੍ਰਿਪਤਿਆ, ਜਿਹੜੀ ਲਾਲਚ ਵਾਲੀ ਬਿਰਤੀ ਅੱਗੇ ਬਾਹਰ ਮੁਖੀ ਸੀ, ਅੰਦਰ ਵਾਹਿਗੁਰੂ ਨੇ ਇੰਨੀ ਕੁ ਮਿਹਰ ਕਰ ਦਿੱਤੀ, ਹੁਣ ਨਾਮ ਜਪ ਜਪ ਕੇ ਅੰਦਰ ਨਹੀਂ ਰੱਜਦਾ ਪਿਆ। ਲਾਲਚ ਹੋਰ ਹੋ ਗਿਆ ਨਾ ਜੀ। ਮੈਂ ਤਾਂ ਕਿਹਾ ਵੀ ਇੱਕ ਰੂਪ ਹੋਵੇ ਜਿਹੜਾ ਖੁਆਰ ਕਰਦਾ, ਇੱਕ ਐਨਰਜੀ ਹੋਵੇ ਜਿਹੜੀ ਸੱਚੇ ਪਾਤਸ਼ਾਹ ਲੈ ਜਾਂਦੀ। ਸਤਿਗੁਰ ਕੇ ਮਾਰੂ, ਮਾਰੂ ਦਾ ਲਫ਼ਜ਼ ਹੀ ਇੱਕ ਤਾਂ ਮਾਰੂ ਰਾਗ ਹੈ, ਇੱਕ ਮਾਰੂ ਦਾ ਅਰਥ ਹੈ ਮਾਰਨਾ, ਇੱਥੇ ਮਾਰੂ ਦਾ ਅਰਥ ਹੈ ਮਾਰੂਥਲ, ਜਿੱਥੇ ਰੇਤ ਹੈ। ਮਾਰੂਥਲ ਵਿੱਚ ਜਿੰਨਾ ਮਰਜ਼ੀ ਮੀਂਹ ਪੈ ਜਾਏ, ਮਾਰੂਥਲ ਰੱਜਦਾ ਜੀ? ਮੀਂਹ ਪਿਆ ਦੀ ਦੇਰ ਏ, ਨਾਲ ਹੀ ਸੁੱਕ ਗਿਆ ਰੇਤਾ। ਮਾਰੂ ਮੀਂਹ ਨਾ ਤ੍ਰਿਪਤਿਆ, ਮੀਂਹ ਨਾਲ ਮਾਰੂਥਲ ਨਹੀਂ ਰੱਜਾ। ਅੱਗੀ ਲਹੇ ਨਾ ਭੁੱਖ, ਅੱਗ ਉੱਤੇ ਜਿੰਨਾ ਮਰਜ਼ੀ ਬਾਲਣ ਪਾਈ ਜੋ, ਅੱਗ ਨਹੀਂ ਰੱਜਦੀ। ਮਾਰੂ ਮੀਂਹ ਨਾ ਤ੍ਰਿਪਤਿਆ, ਅੱਗੀ ਲਹੇ ਨਾ ਭੁੱਖ, ਰਾਜਾ ਰਾਜ ਨਾ ਤ੍ਰਿਪਤਿਆ, ਰਾਜ ਕਰਨ ਵਾਲਾ ਰਾਜਾ ਕਦੀ ਨਹੀਂ ਰੱਜਦਾ। ਸਾਇਰ ਭਰੇ ਕੇ ਸੁੱਕ। ਮੈਨੂੰ ਯਾਦ ਹੈ ਇਹ ਦਰਪਣ ਚ ਅਰਥ ਨੇ ਸਾਇਰ ਭਰੇ ਕੇ ਸੁੱਕ, ਕੇ ਵੱਖਰਾ ਸੁੱਕ ਵੱਖਰਾ, ਪਰ ਨਹੀਂ ਪਾਠ ਹੀ ਸਾਰਿਆਂ ਕੀਤਾ ਜੀ। ਕਸੁੱਕ ਕਿਸ ਨੇ? ਸਾਇਰ ਭਰੇ ਕੇ ਸੁੱਕ। ਜਿੱਦਣ ਦਾ ਸਮੁੰਦਰ ਬਣਿਆ, ਆਪ ਜੀ ਦੇ ਨੇੜੇ ਸਮੁੰਦਰ ਏ, ਕਿੰਨਾ ਨਦੀਆਂ ਦਾ ਪਾਣੀ ਸਮੁੰਦਰ ਵਿੱਚ ਪੈਂਦਾ, ਸਮੁੰਦਰ ਕਹਿੰਦਾ ਮੈਂ ਰੱਜ ਗਿਆ। ਇਸ ਪਲੈਨਟ ਤੇ ਹਰ ਪਾਸਿਓਂ ਸਮੁੰਦਰ ਵਿੱਚ ਪਾਣੀ ਪਈ ਜਾਂਦਾ, ਰੋਜ਼ ਦਰਿਆ ਡਿੱਗਦੇ ਨੇ, ਸਮੁੰਦਰ ਕਦੀ ਨਹੀਂ ਰੱਜਿਆ। ਮਹਾਰਾਜ ਕਹਿੰਦੇ ਨਾਨਕ ਸੱਚੇ ਨਾਮ ਕੀ ਕੇਤੀ ਪੁੱਛਾਂ ਪੁੱਛ, ਇਹ ਭੁੱਖ ਇਹੋ ਜਿਹੀ ਏ ਜਿਵੇਂ ਸਮੁੰਦਰ ਨਹੀਂ ਰੱਜਦਾ, ਜਿਵੇਂ ਅੱਗ ਨਹੀਂ ਰੱਜਦੀ, ਸੱਚ ਇਹ ਵੇ ਜਿਵੇਂ ਮਾਰੂਥਲ ਪਾਣੀ ਨਾਲ ਨਹੀਂ ਰੱਜਦਾ। ਜੇ ਕਿਤੇ ਬਿਰਤੀ ਬੰਦਗੀ ਵਾਲੇ ਪਾਸੇ ਹੋ ਜਾਏ, ਬੰਦਾ ਸਵਾ ਸਵਾ ਜਪ ਕੇ ਵੀ ਨਹੀਂ ਰੱਜਦਾ।
ਮੈਂ ਫਿਰ ਬੇਨਤੀ ਕੀਤੀ ਜੀ, ਇਹ ਲਾਲਚ ਗੁਰੂ ਸਾਹਿਬ ਕਹਿੰਦੇ ਨੇ ਇਹਦੇ ਤੋਂ ਵਾਹਿਗੁਰੂ ਸਿਰਫ ਇੱਕ ਬੇਨਤੀ ਤੋਂ ਬਚਾ ਲੈ। ਹੁਣ ਅਗਲਾ ਜਿਹੜਾ ਸੀ ਜੀ, ਜਿਹੜਾ ਸ਼ਲੋਕ ਹੈ, ਮੈਂ ਤੇ ਜ਼ਿਆਦਾ ਜ਼ੋਰ ਥੋੜਾ ਲਾਇਆ ਕਿਉਂਕਿ ਇਹ ਬਹੁਤ ਘਾਤਕ ਹੈ। ਅਗਲਾ ਹੈ ਹੇ ਜਨਮ ਮਰਨ ਮੂਲੰ, ਪਹਿਲਾ ਅਰਥਾਂ ਵੱਲ, ਅਹੰਕਾਰੰ ਪਾਪਾਤਮਾ, ਫਿਰ ਸੁਣੋ ਪਾਪਾਤਮਾ, ਹੇ ਜਨਮ ਮਰਨ ਮੂਲੰ, ਇਹ ਮੂਲ ਮੂਲੰ ਦਾ ਅਰਥ ਹੈ ਜੜ, ਜਿੱਥੋਂ ਸ਼ੁਰੂਆਤ ਹੋਈ। ਹੇ ਜਨਮ ਤੇ ਮਰਨ ਦੇ ਮੂਲ, ਵਿਆਖਿਆ ਚ ਮੈਂ ਬੇਨਤੀ ਕਰਾਂਗਾ ਕਿਵੇਂ ਮੂਲ। ਹੇ ਜਨਮ ਮਰਨ ਮੂਲੰ, ਹੇ ਜਨਮ ਤੇ ਮਰਨ ਦੀ ਜੜ, ਜਿੱਥੋਂ ਸ਼ੁਰੂ ਹੁੰਦਾ ਕੰਮ ਜਨਮ ਮਰਨ ਦਾ। ਅਹੰਕਾਰੰ, ਜਿਹਨੂੰ ਆਪਾਂ ਪੰਜਵਾਂ ਵਿਕਾਰ ਹੰਕਾਰ ਕਹਿੰਦੇ ਆ, ਅਹੰਕਾਰੰ ਪਾਪ ਆਤਮਾ। ਹੁਣ ਕੁਝ ਗੁਰਮੁਖਾਂ ਨੇ ਇੱਥੇ ਕਿਹਾ ਵੀ ਹੰਕਾਰ ਦੇ ਅਰਥ ਕੀਤੇ ਆ ਪਾਪ ਆਤਮਾ, ਪਾਪੀ ਆਤਮਾ, ਆਤਮਾ ਤੇ ਪਵਿੱਤਰ ਰਹਿੰਦਾ। ਇਹਦੇ ਅਰਥ ਇਉਂ ਕਰ ਲਈਏ, ਗੁਰਮੁਖਾਂ ਨੇ ਕੀਤੇ ਨੇ ਪਾਪ ਆਤਮਾ ਦਾ ਅਰਥ ਹੈ ਬੁੱਧੀ ਨੂੰ ਭ੍ਰਿਸ਼ਟ ਕਰਨਾ, ਮਨ ਨੂੰ ਪਾਪਾਂ ਵੱਲ ਪ੍ਰੇਰ ਦੇਣਾ। ਕਹਿੰਦੇ ਨੇ ਹੇ ਜਨਮ ਮਰਨ ਦਾ ਮੂਲ ਹੰਕਾਰ, ਤੂੰ ਬੰਦੇ ਦੇ ਅੰਦਰ ਨੂੰ ਪਾਪਾਂ ਵਾਲੇ ਪਾਸੇ ਲੈ ਜਾਣਾ, ਪਾਪ ਆਤਮਾ ਤੂੰ ਪਾਪ ਕਰਾਨਾ। ਅੱਗੇ ਜੀ, ਜਿੱਥੇ ਹੰਕਾਰ ਆ ਜਾਏ ਮਿੱਤਰੰ ਤਜੰਤ, ਜਿਨ੍ਹਾਂ ਮਿੱਤਰਾਂ ਨਾਲ ਸ਼ੁਰੂਆਤ ਕਰਦਾ ਜ਼ਿੰਦਗੀ ਦੀ, ਪਦਵੀ ਦਾ ਹੰਕਾਰ ਆ ਜਾਏ, ਪੈਸੇ ਦਾ ਆ ਜਾਏ, ਜਿੱਦਣ ਕੁਝ ਪ੍ਰਾਪਤ ਹੋ ਜਾਏ ਉਦਣ ਉਹਨਾਂ ਮਿੱਤਰਾਂ ਨੂੰ ਬੰਦਾ ਛੱਡ ਦਿਆ, ਦੇਰੀ ਨਹੀਂ ਲਾਉਂਦਾ। ਮਿੱਤਰੰ ਤਜੰਤ ਸ਼ਤਰੰਗ ਦ੍ਰਿੜੰਤ, ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਅਦ੍ਰਿੜ ਕਰਕੇ ਰੱਖਦਾ। ਮਿੱਤਰਾਂ ਨੂੰ ਤਿਆਗ ਦਿੱਤਾ, ਦੁਸ਼ਮਣਾਂ ਨਾਲ ਯਾਰੀ ਪਾ ਲਈ। ਇਹਦੇ ਰੂਹਾਨੀ ਅਰਥ ਇਹ ਕਰਾਂਗੇ, ਜਿਹੜੇ ਸਤ ਸੰਤੋਖ ਦਇਆ ਧਰਮ ਧੀਰਜ ਮਿੱਤਰ ਨੇ ਉਹਨਾਂ ਨੂੰ ਨੇੜੇ ਨਹੀਂ ਫਟਕਣ ਦਿੰਦਾ। ਤੇ ਜਿਹੜਾ ਆਪਾਂ ਅੱਜ ਫਿਰ ਪੜ੍ਹਿਆ ਸੀ, ਲਬ ਪਾਪ ਦੋਇ ਰਾਜਾ ਮਹਿਤਾ ਕੂੜ ਹੋਵਾ ਸਿਕਦਾਰ, ਕਾਮ ਨੇਬ ਸਦ ਪੁੱਛੀਐ ਬਹਿ ਬਹਿ ਕਰੈ ਵਿਚਾਰ। ਉਹ ਜਿਹੜੇ ਦੁਸ਼ਮਣ ਨੇ, ਜਿਹੜੇ ਦੇ ਘਰ ਨੂੰ ਗਾਲਣ ਆਏ, ਉਹਨਾਂ ਨਾਲ ਯਾਰੀ ਪਾ ਬੈਠੇ। ਹੰਕਾਰ ਮੈਂ ਐਸੀ, ਮਿੱਤਰੰਗ ਤਜੰਤ ਸਤਰੰਗ ਦ੍ਰਿੜੰਤ ਅਨਿਕ ਮਾਇਆ ਬਸਤੀਰਣੈ। ਫਿਰ ਬੇਨਤੀ ਹੈ ਜੀ, ਅਨੇਕਾਂ ਤਰ੍ਹਾਂ ਦੀ ਮਾਇਆ, ਇਹ ਹੰਕਾਰ ਅਨਿਕ ਮਾਇਆ ਬਸਤੀਰਣੈ, ਇਹਨੇ ਬੜਾ ਵਿਸਤਾਰ ਕੀਤਾ ਹੋਇਆ ਮਾਇਆ ਨੇ। ਤੇ ਹੰਕਾਰ ਤੂੰ ਜਨਮ ਮਰਨ ਦਾ ਮੂਲ ਹੈ। ਅੱਗੇ ਮਹਾਰਾਜ ਕਹਿੰਦੇ ਤੇਰੇ ਕਰਕੇ ਆਵੰਤ ਬੰਦਾ ਜਨਮ ਲੈਂਦਾ ਹੈ, ਜਾਵੰਤ ਇੱਥੋਂ ਜਾਣਾ ਕਰਦਾ ਹੈ। ਤੇ ਮਹਾਰਾਜ ਕਹਿੰਦੇ ਥਕੰਤ ਜੀਆ, ਇਹ ਜੀਵ ਤੇਰੇ ਪਿੱਛੇ ਲੱਗ ਕੇ ਜੰਮਦਾ ਤੇ ਮਰਦਾ ਰਹਿੰਦਾ ਵਿਚਾਰਾ, ਆ ਗਿਆ ਤੁਰ ਗਿਆ, ਜੰਮਿਆ ਫਿਰ ਤੁਰ ਗਿਆ। ਅੱਗੇ ਮਹਾਰਾਜ ਕਹਿੰਦੇ ਦੁੱਖ ਸੁੱਖ ਬਹੁ ਭੋਗਣਾ ਹੈ, ਤੇਰੇ ਪਿੱਛੇ ਲੱਗ ਕੇ ਬੰਦਾ ਕਦੀ ਦੁੱਖ ਭੋਗਦਾ ਹੈ, ਕਦੀ ਸੁੱਖ ਭੋਗਦਾ ਹੈ। ਭਰਮ ਭਿਆਨ ਬੜਾ ਖਤਰਨਾਕ ਭਰਮ ਹੈ।
ਭਟਕ ਭਰਮ ਦਾ ਅਰਥ ਕਰਾਂ ਭਟਕਾ ਦੇਣਾ। ਭਰਮ ਭਿਆਨ ਉਦਰਾ ਉਦਿਆਨ ਰਮਣੰਗ, ਉਦਿਆਨ ਦਾ ਅਰਥ ਹੈ ਜੰਗਲ। ਹੇ ਹੰਕਾਰ, ਤੂੰ ਬੜਾ ਖਤਰਨਾਕ ਭਿਆਨਕ ਜੰਗਲ ਹੈ। ਮਹਾ ਬਿਕਟ, ਬੜਾ ਔਖਾ, ਬਿਕਟ ਦਾ ਅਰਥ ਹੈ ਔਖਾ, ਬੜਾ ਔਖਾ ਹੈ। ਅਸਾਧ, ਅਸਾਧ ਦਾ ਅਰਥ ਹੈ ਜਿਹੜਾ ਸਾਧਿਆ ਨਾ ਜਾਏ, ਜਿਹਦਾ ਇਲਾਜ ਕੋਈ ਨਹੀਂ, ਰੋਗਣ ਹੈ। ਤੂੰ ਉਹ ਰੋਗ ਹੈ ਜਿਹੜੀ ਬਿਮਾਰੀ ਛੇਤੀ ਠੀਕ ਨਹੀਂ ਹੁੰਦੀ। ਫਿਰ ਅਰਥ ਸੁਣਿਓ ਅੱਗੇ, ਆਪਾਂ ਇਹਦੇ ਸਿਰਫ ਅਜੇ ਅਰਥ ਕਰ ਰਿਹਾ ਮੈਂ। ਮਹਾ ਬਿਕਟ ਅਸਾਧ ਰੋਗਣ ਹੈ, ਇਹ ਉਹ ਬਿਮਾਰੀ ਜਿਹਦਾ ਇਲਾਜ ਕੋਈ ਨਹੀਂ। ਪਰ ਗੁਰੂ ਅਰਜਨ ਸਾਹਿਬ ਬੜੇ ਕਿਰਪਾਲੂ ਨੇ, ਕਹਿੰਦੇ ਤੈਨੂੰ ਮੈਂ ਕੱਲਾ ਦੁੱਖ ਨਹੀਂ ਦੱਸ ਰਿਹਾ, ਨਾਲ ਨਾਲ ਇਲਾਜ ਹਰ ਹਰ ਸ਼ਲੋਕ ਦੇ ਅਖੀਰ ਦੱਸੀ ਗਏ। ਕਹਿਣ ਲੱਗੇ ਬੈਦੰ ਪਾਰ ਬ੍ਰਹਮ, ਪਾਰ ਬ੍ਰਹਮ ਪਰਮੇਸ਼ਵਰ, ਪਰਮੇਸ਼ਵਰ। ਫਿਰ ਬੇਨਤੀ ਹੈ, ਅਸਲ 'ਚ ਇਹ ਜਿਹੜਾ ਵਾਵਾ ਹੈ, ਜਿਹੜੇ ਉਚਾਰਨ ਕਰਤੇ ਨੂੰ ਔਂਕੜ ਦੇ ਰੂਪ ਐੜਾ ਔਂਕੜ ਲੈ ਲੈਂਦੇ। ਵਾਹਿਗੁਰੂ ਪਰਮੇਸ਼ਵਰ ਅਸਲ 'ਚ ਵੈਦ ਹੈ ਪਾਰ ਬ੍ਰਹਮ, ਵੈਦ ਹੈ ਪਰਮਾਤਮਾ। ਤੇ ਮਹਾਰਾਜ ਇਹ ਵੈਦ ਕੰਮ ਕਿਵੇਂ ਕਰਦਾ ਹੈ? ਇਹਦੀ ਦਵਾਈ ਵੈਦੰਗ ਪਾਰ ਬ੍ਰਹਮ ਪਰਮੇਸ਼ਰ ਆਰਾਧ ਨਾਨਕ ਹਰ ਹਰ ਖਰੇ। ਆਪਣੀ ਜ਼ਬਾਨ ਤੋਂ ਵਾਹਿਗੁਰੂ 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 ਖਰੀ ਖਰੀ ਬੋਲ। ਇਹ ਨਾਮ ਐਸਾ ਹੈ ਜਿਹੜਾ ਹੰਕਾਰ ਦਾ ਇਲਾਜ ਕਰ ਦਿੰਦਾ ਹੈ। ਹੁਣ ਇਹ ਅੱਖਰੀ ਅਰਥ ਸਨ। ਥੋੜੀ ਜਿਹੀ ਬੇਨਤੀ ਹੈ ਪਿਆਰਿਓ, ਮੇਰੀ ਅਰਜ਼ ਹੈ ਟਿਕ ਕੇ ਸੁਣਿਓ, ਥੋੜੀ ਵਿਆਖਿਆ ਕਰ ਲਈਏ। ਗੁਰਬਾਣੀ 'ਚ ਸ਼ਬਦ ਆਉਂਦਾ ਜੀ ਹਉ, ਹਉਮੈ, ਹੰਕਾਰ, ਅਹੰਕਾਰ, ਇਹ ਇਸ ਰੂਪ ਚ ਆਉਂਦਾ ਨਾ ਜੀ, ਤਕਰੀਬਨ ਚਾਰ। ਇੱਕ ਇਹਦਾ ਰੂਪ ਹੋਰ ਵੀ ਅਰਥ ਕਰ ਲਈ ਗਰਭ, ਕਬੀਰ ਗਰਭ ਨਾ ਕੀਜੀਏ ਬੱਬੇ ਨਾਲ। ਹੁਣ ਇਹ ਅਸਲ ਚ ਖਾਇਆ ਹਉਮੈ ਹੈ ਕੀ, ਥੋੜੀ ਜਿਹੀ ਆਪ ਬਿਲਕੁਲ ਟਿਕਾ ਬਖਸ਼ਿਓ, ਇਹ ਬੜਾ ਬੜਾ ਔਖਾ ਸਬਜੈਕਟ ਹੈ ਹਉਮੈ ਤੇ ਹੁਕਮ ਦੀ ਕਥਾ ਕਰਨੀ। ਹਉਮੈ ਕੀ ਹੈ? ਗੁਰੂ ਨਾਨਕ ਸਾਹਿਬ ਨੂੰ ਸਿੱਧਾਂ ਨੇ ਇੱਕ ਪ੍ਰਸ਼ਨ ਕੀਤਾ ਸੀ। ਉਹ ਪ੍ਰਸ਼ਨ ਇਹ ਸੀ, ਕਿਤ ਕਿਤ ਬਿਧ ਜਗ ਉਪਜੈ ਪੁਰਖਾ, ਕਿਤ ਕਿਤ ਦੁੱਖ ਬਿਨਸ ਜਾਈ। ਸਵਾਲ ਤੇ ਬੜੇ ਕੀਤੇ, ਉਹ ਚ ਇੱਕ ਸਵਾਲ ਸੀ, ਇਹ ਮਹਾਂਪੁਰਖਾ ਸਾਨੂੰ ਇਹ ਦੱਸ ਵੀ ਜਗਤ ਕਿਵੇਂ ਪੈਦਾ ਹੋਇਆ। ਫਿਰ ਬਿਧ ਦਾ ਅਰਥ ਤਰੀਕਾ, ਕਿਤ ਕਿਤ ਬਿਧ ਜਗ ਉਪਜੈ ਪੁਰਖਾ, ਕਿਤ ਕਿਤ ਦੁੱਖ ਬਿਨਸ ਜਾਈ। ਇਹ ਕਿਹੜੇ ਦੁੱਖ ਨਾਲ ਖਤਮ ਹੁੰਦਾ, ਇਹ ਪੈਦਾ ਕਿਵੇਂ ਹੋਇਆ? ਹੁਣ ਹਾਲਾਂ ਅਸੀਂ ਬਾਣੀ 'ਚ ਪੜ੍ਹਦੇ ਹਾਂ, ਇਹ ਪੈਦਾ ਹੋਇਆ ਆਪੀ ਨੇ ਆਪ ਸਾਜਿਓ, ਉੱਤਰ ਹੈ ਨਾ, ਜਾਂ ਹੁਕਮੀ ਹੋਵਨ ਆਕਾਰ, ਜਾਂ ਸਾਚੈ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਜਾਂ ਅਸੀਂ ਪਾਠ ਕਰ ਰਹੇ ਹਾਂ, ਪਹਿਲ ਪੁਰਸਾ ਬਿਰਾ ਅਥੋਨ ਪੁਰਸਾ ਦਮਰਾ, ਅਸਗਾ ਅਸ ਉਸਗਾ ਹਰ ਕਾ ਬਾਗਰਾ, ਨਾਚੈ ਪਿੰਦੀ ਮੈਂ ਸਾਗਰਾ। ਇਸ ਦਾ ਸੰਸਾਰ ਬਣਿਆ। ਇੱਥੋਂ ਕੁਐਸਚਨ ਸਵਾਲ ਹੈ ਜੀ, ਹੇ ਪੁਰਖਾ ਇਹ ਜਗਤ ਕਿਵੇਂ ਬਣ ਗਿਆ?
ਕਿਤ ਕਿਤ ਬਿਧ ਜਗ ਉਪਜੈ ਪੁਰਖਾ, ਕਿਤ ਕਿਤ ਦੁੱਖ ਬਿਨਸ ਜਾਈ। ਮਹਾਰਾਜ ਜੀ ਨੇ ਕਿਹਾ ਹਉਮੈ ਵਿੱਚ ਜਗ ਉਪਜੈ ਪੁਰਖਾ। ਹਾਂ, ਇਹ ਹੁਕਮ ਚੋਂ ਹਉਮੈ ਚ ਹੋਇਆ। ਹੁਣ ਹਉਮੈ ਹੰਕਾਰ ਹੈ ਜੀ। ਥੋੜਾ ਜਿਹਾ ਇਸ ਨੁਕਤੇ ਨੂੰ ਫਿਰ ਧਿਆਨ ਦਿਆ ਜੀ। ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮ ਵਿਸਰਿਆ ਦੁੱਖ ਪਾਈ। ਇਹ ਹਉਮੈ ਵਿੱਚੋਂ ਪੈਦਾ ਹੋਇਆ ਤੇ ਜਦੋਂ ਨਾਮ ਨੂੰ ਭੁੱਲ ਜਾਂਦਾ ਉਦੋਂ ਖਤਮ ਹੋ ਜਾਏਗਾ। ਹੁਣ ਸਵਾਲ ਉੱਠਿਆ ਵੀ ਹਉਮੈ ਕ੍ਰੀਏਟ ਕਰਦੀ ਏ ਇਸ ਸੰਸਾਰ ਨੂੰ। ਅਸਲ 'ਚ ਦੋ ਤਰ੍ਹਾਂ ਦੀ ਹਉਮੈ, ਇੱਕ ਸ਼ੁੱਧ ਹੈ, ਇੱਕ ਮਲੀਨ ਹੈ। ਹਉਮੈ ਤੋਂ ਬਿਨਾ, ਹਉਮੈ ਮੈਂ ਇਉਂ ਕਹਾਂਗਾ ਕਿ ਜਿਹੜੀ ਪਰਮਾਤਮਾ ਨੇ ਵਿਸਤਾਰ ਕਰਨ ਵਾਲੀ ਐਨਰਜੀ ਬਣਾਈ ਉਹਨੂੰ ਆਪਾਂ ਹਉਮੈ ਕਹਿੰਦੇ ਹਾਂ, ਕਿਉਂਕਿ ਵਿਸਤਾਰ ਕਰ ਦਿੱਤਾ ਨਾ, ਫੈਲਾ ਦਿੱਤਾ। ਮਹਾਰਾਜ ਕਹਿੰਦੇ ਨੇ ਇਹ ਅਸਲ 'ਚ ਪਰਮਾਤਮਾ ਨੇ ਆਪਣੇ ਹੁਕਮ 'ਚ ਪੈਦਾ ਕੀਤੀ ਹੈ। ਇੱਕ ਹੋਰ ਬੇਨਤੀ ਸੁਣਿਓ, ਹਉਮੈ ਦੋ ਸ਼ਬਦ ਨੇ, ਇਹ ਵੀ ਬਾਣੀ 'ਚ ਕਹਾ, ਇੱਕ ਹਉ ਤੇ ਦੂਜਾ ਮੈਂ, ਤਾਂ ਹਉਮੈ ਬਣਦਾ ਹੈ ਨਾ। ਜੇ ਮੰਨ ਲਓ ਅਸੀਂ ਹਉਮੈ ਲਿਖਣਾ ਹੋਵੇ, ਹਾ ਹਾ ਊੜੇ ਔਂਕੜ ਮੰਮੇ ਦੁਲਾਵਾਂ ਪਾਉਂਦੇ ਹਾਂ ਹਉਮੈ, ਦੋ ਗੱਲ ਦੋ ਸ਼ਬਦ ਹੋ ਗਏ, ਇੱਕ ਹਉ ਇੱਕ ਮੈਂ। ਇਹ ਹਉਮੈ ਦੇ ਅਰਥ ਵੀ ਬਹੁਤ ਡੂੰਘੇ ਨੇ। ਹਉ ਹਉ ਮੈਂ ਮੈਂ ਵਿੱਚੋਂ ਖੋਵੈ। ਸਤਿਗੁਰੂ ਨੇ ਹਉਮੈ ਦੀ ਡੈਫੀਨੇਸ਼ਨ ਦਿੱਤੀ, ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟੈ ਏਕੋ ਹੋਵੇ। ਹਉ ਦਾ ਅਰਥ ਮੈਂ, ਤੇ ਫਿਰ ਮੈਂ ਦਾ ਅਰਥ ਕੀ ਹੋਇਆ? ਫਿਰ ਸੁਣਿਓ, ਇਹ ਬਾਣੀ 'ਚ ਹਉ ਹਉ ਮੈਂ ਮੈਂ, ਹਉ ਦਾ ਅਰਥ ਮੈਂ, ਮੈਂ ਦਾ ਅਰਥ ਫਿਰ ਕੀ? ਪ੍ਰਿਆਵਾਚੀ ਹੈ ਨਾ। ਉੱਥੇ ਮੈਂ ਦਾ ਅਰਥ ਹੈ ਮਮਤਵ, ਹਉ ਦਾ ਅਰਥ ਹੈ ਮੈਂ, ਤੇ ਮੈਂ ਦਾ ਅਰਥ ਹੈ ਮੇਰਾ। ਜਿੱਥੇ ਦੋ ਚੀਜ਼ਾਂ ਜੁੜ ਜਾਣ, ਇੱਕ ਮੇਰੀ ਹੋਂਦ ਤੇ ਦੂਜੀ ਦੂਜੇ ਨਾਲ ਪਕੜ, ਉਹਨੂੰ ਹਉਮੈ ਕਹਿੰਦੇ ਆ। ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟੈ ਇੱਕੋ ਹੋਵੇ। ਥੋੜੀ ਜਿਹੀ ਇੱਕ ਬੇਨਤੀ ਹੈ ਜੀ, ਤੁਸੀਂ ਇਹ ਆਸਾ ਕੀ ਵਾਰ ਚ ਦੋ ਸ਼ਲੋਕ ਪੜ੍ਹਦੇ ਹੋ, ਇੱਕ ਗੁਰੂ ਨਾਨਕ ਸਾਹਿਬ ਜੀ ਦਾ, ਇੱਕ ਧੰਨ ਗੁਰੂ ਅੰਗਦ ਦੇਵ ਜੀ ਦਾ। ਇਹਦੇ ਨਾਲ ਇੱਕ ਪੌੜੀ ਹੈ। ਤੇ ਮੇਰੀ ਬੇਨਤੀ ਹੈ ਗੁਰਮੁਖੋ, ਪੰਥ ਦੀ ਚੜ੍ਹਦੀ ਕਲਾ ਚਾਹੁੰਦੇ ਆ ਨੇ, ਸਾਰੇ ਚਾਹੁੰਦੇ ਆ ਨਾ ਆਪਾਂ। ਪੰਥ ਇਕੱਠ ਦਾ ਨਾਂ ਹੁੰਦਾ ਹੈ। ਮੈਂ ਚਾਹੁੰਦਾ ਵੀ ਭਾਈ ਨਰਿੰਦਰ ਨਰਿੰਦਰ ਸਿੰਘ ਬਾਣੀ ਪੜ੍ਹੇ, ਇਹਦੀ ਚੜ੍ਹਦੀ ਕਲਾ ਚਾਹੀਦੀ, ਆਪ ਜ਼ੋਰ ਨਹੀਂ ਲਾਣਾ। ਹਰ ਸਿੱਖ ਆਪਣੇ ਜੀਵਨ ਨੂੰ ਚੜ੍ਹਦੀ ਕਲਾ 'ਚ, ਇੱਕ ਅਸੀਂ ਕਹਿੰਦੇ ਹਾਂ ਬਾਗ ਸਾਰਾ ਬਗੀਚੇ ਚੰਗੇ ਠੀਕ ਹੋਣੇ ਚਾਹੀਦੇ ਨੇ, ਬਿਮਾਰੀ ਨਾ ਲੱਗੇ। ਤੇ ਬਗੀਚਾ ਬਾਗ ਪੌਦਿਆਂ ਦੇ ਸਮੂਹ ਦਾ ਨਾਂ ਹੈ ਨਾ, ਤਰਤੀਬ ਚ ਲਾ ਦਿੱਤੇ। ਜੰਗਲ ਤਰਤੀਬ ਚ ਨਹੀਂ ਹੁੰਦਾ, ਜੰਗਲ ਤੇ ਕੁਦਰਤੀ ਹੈ ਨਾ। ਬਾਗ ਤਾਂ ਮਿਣ ਮਿਣ ਕੇ ਆਪਾਂ ਲਾਉਂਦੇ ਹਾਂ, ਇੰਨਾ ਬੂਟਾ ਇੰਨੀ ਵਿੱਥ। ਜੇ ਇੱਕ ਬੂਟਾ ਤੰਦਰੁਸਤ ਰਹੇਗਾ, ਇੱਕ ਇੱਕ ਬੂਟੇ ਤੇ ਧਿਆਨ ਦਿਆਂਗੇ ਤੇ ਪੂਰਾ ਬਾਗ ਹੀ ਚੜ੍ਹਦੀ ਕਲਾ 'ਚ ਰਹੇਗਾ।
ਸਾਡੀ ਬਦਕਿਸਮਤੀ ਇਹ ਵੀ ਮੈਂ ਆਪਣੀ ਗੱਲ ਕਰਾਂ, ਮੈਂ ਚਾਹੁੰਦਾ ਦੂਜਾ ਚੜ੍ਹਦੀ ਕਲਾ 'ਚ ਹੋਵੇ, ਮੈਂ ਨਹੀਂ। ਹਰ ਸਿੱਖ ਜੇ ਬਾਣੀ ਪੜ੍ਹਨ ਲੱਗ ਪਵੇ, ਇੱਕ ਬੂਟਾ ਠੀਕ ਹੋ ਜਾਏ ਤੇ ਸਾਰੇ ਬੂਟੇ ਠੀਕ ਹੋਣ ਤੇ ਬਾਗ ਆਪੇ ਠੀਕ ਹੈ। ਪੰਥ ਤਾਂ ਇੱਕ ਸਮੂਹ ਇਕੱਠ ਦਾ ਨਾਂ ਹੈ। ਜੇ ਨਿੱਜੀ ਤੌਰ ਤੇ ਸਾਰੇ ਬਾਣੀ ਪੜ੍ਹਨ ਲੱਗ ਪੈਣ ਤੇ ਸਾਰਾ ਪੰਥ ਹੀ ਬਾਣੀ ਪੜ੍ਹਨ ਲੱਗ ਪਏਗਾ। ਤੇ ਮੈਂ ਆਪ ਨੂੰ ਕਹਾਂਗਾ, ਇੱਥੇ ਮੇਰਾ ਖਿਆਲ ਸੰਥਿਆ ਦਾ ਪ੍ਰਬੰਧ ਵੀ ਗੁਰਮੁਖ ਕਰਾਉਂਦੇ ਆ। ਮੇਰੀ ਬੇਨਤੀ ਹੈ, ਹਰ ਸਿੱਖ ਆਪਣਾ ਸਹਿਜ ਪਾਠ ਜ਼ਰੂਰ ਕਰੇ। ਮਰਿਆਦਾ 'ਚ ਸਧਾਰਨ ਪਾਠ ਲਿਖਿਆ ਹੈ। ਜਦੋਂ ਆਪ ਜੀ ਸਹਿਜ ਪਾਠ ਕਰੋਗੇ ਫਿਰ ਅਗਲੀ ਚੇਟਕ ਲੱਗੇਗੀ ਵੀ ਜਿਹੜਾ ਮੈਂ ਪੜ੍ਹਨਾ ਪਿਆ ਇਹਦੇ ਅਰਥ ਕੀ ਨੇ, ਪਰ ਉਹ ਤਾਂ ਲੱਗੇਗੀ ਜੇ ਸੋਚਣਾ ਸ਼ੁਰੂ ਕਰਾਂਗੇ, ਨਹੀਂ ਤੇ ਬੰਦਾ ਤੁਰਿਆ ਜਾਂਦਾ ਪੜ੍ਹੀ ਜਾ ਰਿਹਾ। ਪੜ੍ਹਨਾ ਵੀ ਕੋਈ ਮਾੜੀ ਗੱਲ ਨਹੀਂ, ਪੜ੍ਹਨਾ ਵੀ ਆਪਣੇ ਅਸਰ ਰੱਖ ਜਾਂਦਾ ਹੈ। ਦਾਸ ਦੇ ਇੱਥੋਂ ਤੱਕ ਬੇਨਤੀ ਕੀਤੀ ਸੀ ਇੱਕ ਪਿਛਲੇ ਸਾਲਾਂ 'ਚ ਵੀ, ਆਪਣੇ ਘਰਾਂ 'ਚ ਤੁਸੀਂ ਕੰਮ ਤੇ ਵੀ ਚਲੇ ਜਾਓ, ਪਰ ਕਦੀ ਵੀ ਰੇਡੀਓ ਸਪੀਕਰ ਬਾਣੀ ਵਾਲਾ ਬੰਦ ਨਹੀਂ ਕਰਕੇ ਜਾਣਾ। ਉਸ ਸਪੇਸ ਵਿੱਚ ਸ਼ਬਦ ਆਪਣਾ ਅਸਰ ਕਰੇਗਾ ਕਰੇਗਾ। ਅਸੀਂ ਕਹਿੰਦੇ ਹਾਂ ਜੀ ਇਹ ਸੁਣਨ ਵਾਲਾ ਕੋਈ ਨਹੀਂ, ਜਦੋਂ ਤਰਕ ਦੀ ਵਿਧੀ ਤੇ ਵੀ ਜੇ ਸੁਣਨ ਵਾਲਾ ਕੋਈ ਨਹੀਂ ਪਾਠ ਦਾ ਕੀ ਫਾਇਦਾ। ਮੈਂ ਨਹੀਂ ਕਹਿੰਦਾ ਹੁਣ, ਮੈਂ ਕਹਿੰਦਾ ਜੇ ਨਹੀਂ ਸੁਣਨ ਵਾਲਾ ਨਾ, ਜਿਸ ਸਪੇਸ ਵਿੱਚ ਕੋਈ ਬੰਦਗੀ ਵਾਲਾ ਬੈਠ ਕੇ ਗੁਰੂ ਗੁਰੂ ਜਪ ਰਿਹਾ ਨਾ, ਉਹ ਸਪੇਸ ਸ਼ਬਦ ਦਾ ਅਸਰ ਕਬੂਲ ਜਾਂਦੀ ਹੈ। ਦਰਬਾਰ ਸਾਹਿਬ ਆਪ ਜੀ ਜਾਂਦੇ ਹੋ, ਰਾਤ ਨੂੰ ਕੀਰਤਨ ਨਾ ਵੀ ਹੋਵੇ ਤੇ ਮਨ ਕਿਉਂ ਟਿਕ ਜਾਂਦਾ? ਅੱਧੀ ਰਾਤ ਨੂੰ ਆਪਾਂ ਗਏ ਆ ਜੀ, ਸੁੱਖ ਆਸਣ ਹੋ ਚੁੱਕਿਆ, ਸਾਰੀ ਸੇਵਾ ਹੋ ਗਈ, ਇੱਕੋ ਦਮ ਕਹਿੰਦੇ ਆ ਅੰਦਰ ਵੜੇ ਸ਼ਾਂਤੀ ਮਿਲ ਗਈ। ਅਗਲਾ ਪੁੱਛੇ ਪਾਠ ਥੋੜਾ ਹੁੰਦਾ ਪਿਆ, ਕੀਰਤਨ ਤੇ ਬੰਦ ਹੈ, ਸੁੱਖ ਆਸਣ ਹੋ ਗਿਆ। ਨਹੀਂ, ਜਿਹੜਾ ਕੀਰਤਨ ਸਾਰਾ ਦਿਨ ਹੁੰਦਾ ਰਿਹਾ ਹੈ ਵਾਯੂ ਮੰਡਲ ਵਿੱਚ, ਬ੍ਰਹਿਮੰਡ ਵਿੱਚ, ਉਹਦੇ ਸ਼ਬਦ ਦਾ ਅਸਰ ਜ਼ਰੂਰ ਰਹਿੰਦਾ ਹੈ। ਗੁਰਮੁਖੋ, ਤੁਸੀਂ ਘਰ 'ਚ ਨਾ ਵੀ ਹੋਵੋ, ਆਪਣੇ ਘਰਾਂ ਵਿੱਚ ਸ਼ਬਦ ਕੀਰਤਨ ਜ਼ਰੂਰ ਚੱਲਣ ਦਿਓ, ਕਿਉਂਕਿ ਸ਼ਬਦ ਦੀਆਂ ਤਰੰਗਾਂ ਪਰਿਵਾਰ ਦੇ ਉੱਤੇ ਅਸਰ ਪਾਉਂਦੀਆਂ ਹੁੰਦੀਆਂ। ਮੈਂ ਤਜਰਬੇ 'ਚੋਂ ਕਹਿ ਰਿਹਾ। ਸੱਚ ਸਾਡੀ ਮਾਤਾ ਸੀ, ਭਾਈ ਸਾਹਿਬ ਨੂੰ ਪਤਾ ਹੈ, ਉਹ ਕੋਈ ਕਮਰਾ ਖਾਲੀ ਨਹੀਂ ਸੀ ਛੱਡਣ ਦੀ ਬੀਜੀ, ਹਰ ਕਮਰੇ ਵਿੱਚ ਸ਼ਬਦ ਕੀਰਤਨ। ਤੇ ਸਿੱਧਾ ਜਿਹੀ ਗੱਲ ਕਹਿੰਦੇ ਸਨ ਕਿ ਸ਼ਬਦ ਕੀਰਤਨ ਨਾਲ ਘਰ ਦਾ ਮਾਹੌਲ ਬਦਲ ਜਾਂਦਾ ਹੈ। ਸ਼ਬਦ 'ਚ ਇਹ ਤਾਕਤ ਹੈ। ਮੈਂ ਫਿਰ ਅਰਜ਼ ਕਰਨ ਲੱਗਾ, ਅਸੀਂ ਇਹ ਅਰਥ ਜਿਵੇਂ ਆਪਾਂ ਹੁਣ ਕਰਨੇ ਪਏ ਹਾਂ, ਗੁਰੂ ਸਾਹਿਬ ਕਿਰਪਾ ਕਰਨ ਹੋਰ ਡੂੰਘਾਈ ਬਖਸ਼ਣ। ਜਦੋਂ ਆਪ ਜੀ ਪਾਠ ਕਰਨਾ ਸ਼ੁਰੂ ਕਰੋਗੇ ਫਿਰ ਹੋਰ ਰਸ ਆਏਗਾ। ਜਿਹੜਾ ਇਹ ਪੌੜੀ ਹੈ, ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਤੇ ਹੈ। ਪੌੜੀ ਹੈ ਸੇਵਾ ਦੀ, ਸ਼ਲੋਕ ਨਾਲ ਹਉਮੈ ਦੇ ਨੇ। ਪਹਿਲਾ ਸ਼ਲੋਕ ਹੈ ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੁਆ। ਅਗਲਾ ਸ਼ਲੋਕ ਹੈ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ, ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਹੇ, ਹਉਮੈ ਇਹੀ ਬੰਧਨਾ, ਫਿਰ ਫਿਰ ਜੋਨੀ ਪਾਹੇ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ, ਬਸ ਕੁਰਬਾਨ ਜਾਈਏ ਤੁਹਾਡੇ ਤੋਂ। ਹਉ ਤੇ ਹਉਮੈ, ਇਸੇ ਕਰਕੇ ਸਾਰਾ ਤਾਣਾ ਬਾਣਾ ਇਸ ਪੂਰੇ ਜਗਤ ਦਾ। ਤੇ ਮਹਾਰਾਜ ਨੇ ਸੰਤੋਖ ਵਾਲੀ ਪੌੜੀ ਤਾਂ ਦਰਜ ਕਰ ਦਿੱਤੀ, ਹਉਮੈ ਤਾਂ ਜਾਏਗੀ ਜੇ ਇਸ ਪੌੜੀ ਨੂੰ ਜ਼ਿੰਦਗੀ 'ਚ ਕਮਾਏਗਾ। ਤੇ ਹੁਣ ਅਗਲੀ ਬੇਨਤੀ ਸੁਣੇ, ਇਹ ਸ਼ਲੋਕ ਪੜ੍ਹਿਓ। ਹਉਮੈ ਏਖਾ ਜਾਤ ਹੈ, ਹਉਮੈ ਕਰਮ ਕਮਾਹੇ। ਇਹੀ ਹੈ ਨਾ ਜੀ। ਹਉਮੈ ਕਿੱਥੋਂ ਉਪਜੈ, ਕਿਤ ਸੰਯਮੇ ਜਾਹੇ। ਹਉਮੈ ਏਕੋ ਹੁਕਮ ਹੈ, ਪੈ ਕਿਰਤ ਫਿਰਾਹੇ। ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੇ। ਮੈਂ ਵਿੱਚੋਂ ਤੁਕਾ ਲੈ ਰਿਹਾ। ਅੱਗੇ ਮਹਾਰਾਜ ਕਹਿੰਦੇ ਨੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਨਾਨਕ ਕਹੇ ਸੁਣੋ ਜਨੋ, ਇਤ ਸੰਯਮ ਦੁਖ ਜਾਏ। ਥੋੜੀ ਜਿਹੀ ਇਸ ਨੂੰ ਬੇਨਤੀ ਨੂੰ ਧਿਆਨ ਨਾਲ ਸੁਣੋ ਜੀ ਫਿਰ ਦੁਬਾਰਾ। ਹਉਮੈ ਏਹਾ ਜਾਤ, ਥੋੜਾ ਜਿਹਾ ਬਰੀਕ ਵਿਸ਼ਾ, ਗੁਰਬਾਣੀ ਪੜ੍ਹਨ ਵਾਲੇ ਗੁਰਮੁਖ ਬੜੀ ਛੇਤੀ ਸਮਝਣਗੇ। ਮਹਾਰਾਜ ਕਹਿੰਦੇ ਹਉਮੈ ਏਹਾ ਜਾਤ ਹੈ, ਇੱਕ ਜਾਤ ਦਾ ਅਰਥ ਹੈ ਜਾਣਾ, ਬਹਿਤੀ ਜਾਤ ਕਦੇ ਦ੍ਰਿਸ਼ ਨਾ ਧਰ। ਇਹਦਾ ਮਤਲਬ ਉਮਰ ਲੰਘਦੀ ਪਈ ਹੈ। ਇੱਕ ਜਾਤ ਹੈ ਜਿਹੜੀ ਬੰਦਿਆਂ ਨੇ ਬਣਾਈ ਆ, ਜਾਤਾਂ ਪਾਤਾਂ, ਜਾਤ ਜੁਲਾਹਾ ਮਤ ਕਾ ਧੀਰ, ਕਬੀਰ ਮੇਰੀ ਜਾਤ ਕੋ। ਇੱਕ ਜਾਤ ਹੈ ਜਿਹੜਾ ਇੱਥੇ ਸ਼ਬਦ ਹੈ ਹਉਮੈ ਏਕਾ ਜਾਤ ਹੈ, ਇਹਦਾ ਅਰਥ ਬੰਦੇ ਦੀ ਜਾਤ ਨਹੀਂ। ਇਹਦਾ ਅਰਥ ਗੁਰਮੁਖ ਰੂਹਾਨੀ ਵਿਦਵਾਨਾਂ ਨੇ ਅਰਥ ਕੀਤਾ ਜੀਵ ਤਤਵ। ਜਦੋਂ ਆਪਾਂ ਪੈਦਾ ਹੋਏ ਆ, ਸਾਨੂੰ ਹਉਮੈ ਨੇ ਹੀ ਜਨਮ ਦਿੱਤਾ ਹੈ। ਇਹ ਆਤਮਾ ਨੂੰ ਸਰੀਰ ਦਿੱਤਾ ਪਰਮਾਤਮਾ ਨੇ। ਹਉਮੈ ਏਕਾ ਜਾਤ ਹੈ, ਇਹ ਸੱਚ ਏਵੇ ਕਿ ਹਉਮੈ ਹੀ ਜੀਵ ਤਤਵ ਦੇ ਨਾਲ ਆਈ ਏ। ਆਪ ਸਾਰੇ ਪੜ੍ਹਦੇ ਹੋ, ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਤੁਕ ਹੁੰਦੀ ਹੈ, ਹਉਮੈ ਰੋਗ ਮਾਨੁਖ ਕੋ ਦੀਨਾ। ਬੰਦੇ ਨੇ ਮੰਗਿਆ ਨਹੀਂ, ਇਹ ਜਨਮ ਤੋਂ ਸ਼ੁਰੂ ਹੋ ਜਾਂਦਾ ਹੈ। ਮੈਂ ਅੱਜ ਦੁਪਹਿਰੇ ਉਦਾਹਰਨ ਦਿੱਤੀ, ਤੁਸੀਂ ਦੇਖਿਓ ਨਿੱਕਾ ਜਿਹਾ ਬੱਚਾ, ਡੇਢ ਸਾਲ ਦਾ ਬੱਚਾ, ਦੋ ਸਾਲ ਦਾ ਬੱਚਾ, ਉਹਦੇ ਅੰਦਰੋਂ ਈਗੋ ਪੈਦਾ ਹੁੰਦੀ ਏ। ਉਹ ਸੱਚ ਨਹੀਂ ਖਿਡੌਣਿਆਂ ਨੂੰ ਪਕੜ ਕੇ ਕਹਿੰਦਾ ਨਾ, ਆ ਮੇਰਾ ਹੈ, ਮੈਂ ਦੇਣਾ ਨਹੀਂ, ਆ ਕੱਪੜਾ ਮੇਰਾ ਹੈ। ਇਹ ਇਹ ਉਹ ਵਿਚਾਰੇ ਨੂੰ ਕਿਸੇ ਨੇ ਸਿਖਾਇਆ ਹੈ ਜੀ? ਮਾਪੇ ਤੇ ਕਹਿੰਦੇ ਨਹੀਂ ਪੁੱਤਰ ਸ਼ੇਅਰ ਕਰੀਦਾ, ਨਹੀਂ ਪੁੱਤਰ ਸਭ ਦਾ ਸਾਂਝਾ। ਉਹ ਫਿਰ ਬਿਨਾਂ ਸਿਖਾਉਣ ਤੋਂ ਕਹਿੰਦਾ ਮੇਰਾ ਮੇਰਾ, ਕਿਉਂਕਿ ਜੀਵ ਤੱਤਵ ਦਾ ਵਿਕਾਸ ਹੀ ਉਸ ਦੀ ਹਉਮੈ ਵਾਲੀ ਐਨਰਜੀ ਨਾਲ ਹੋਣਾ ਹੈ। ਹਉਮੈ ਏਕਾ ਜਾਤਕ ਹੈ, ਹਉਮੈ ਕਰਮ ਕਮਾਏ। ਉਸ ਜੀਵ ਤੱਤਵ ਨਾਲ ਹਉਮੈ ਆ ਗਈ, ਫਿਰ ਹਉਮੈ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਇਹ ਸ਼ੁਰੂਆਤ ਕਰਦੀ ਹੈ ਮਾਪਿਆਂ ਤੋਂ, ਮੇਰੇ ਮਾਪੇ, ਮੇਰੇ ਭੈਣ ਭਰਾ, ਮੇਰਾ ਘਰ, ਮੇਰੀਆਂ ਚੀਜ਼ਾਂ। ਫਿਰ ਕੀ ਕਰਦੀ ਹੈ ਨਾ, ਇਹ ਘਰ ਦੇ ਵਿਹੜੇ ਤੋਂ ਬਾਹਰ ਟੱਪਦੀ ਹੈ। ਮੇਰੀ ਕਮਿਊਨਿਟੀ, ਮੇਰੀ ਕੌਮ। ਮੈਂ ਬਖਸ਼ ਦਿਆ ਜੇ, ਇਹ ਵੀ ਈਗੋ 'ਚ ਆ ਜਾਂਦਾ ਜੇ ਸਿਮਰਨ ਨਹੀਂ ਤਾਂ।